ਚਾਲ ਆ ਤੁਹਾਡਾ? ਉਹ ਤਾਂ ਸਾਰੇ ਤੁਸੀਂ ਠੀਕ ਹੀ ਹੋਗੇ। ਅਸੀਂ ਅੱਜ ਨਵਾਂ ਧਮਾਕਾ ਕਰਨ ਲੱਗੇ ਆ। ਮੈਂ ਕਹਿੰਦਾ ਪਿਓਰ ਲੈ ਕੇ ਆਇਆ, ਪਿਓਰ ਪਿਓਰ ਦੀ ਕੁਆਲਿਟੀ ਲੈ ਕੇ ਆਇਆ, ਪਿਓਰ ਦੀ ਕੁਆਲਿਟੀ। ਬਾਈ ਸੌ ਰੁਪਏ ਦੇ ਦੋ ਸੂਟ ਗਿਆਰਾਂ ਸੌ ਰੁਪਏ ਦਾ ਪੈ ਗਿਆ ਬਾਈ ਜੀ। ਸਿੰਗਲ ਸੂਟ, ਸਿੰਗਲ ਸੂਟ ਪੈ ਗਿਆ ਬਾਈ ਜੀ ਗਿਆਰਾਂ ਸੌ ਰੁਪਏ ਦਾ, ਪੱਚੀ ਕਲਰ ਦੇ ਨਾਲ।
ਪੱਚੀ ਕਲਰ।
ਪੱਚੀ ਕਲਰ ਭਾਜੀ, ਪੱਚੀ ਕਲਰ। ਆਹ ਦੇਖੋ,
ਲਓ ਜੀ, ਆ ਦੇਖੋ, ਪ੍ਰਦੀਪ ਭਾਜੀ ਕਹਿ ਰਹੇ ਨੇ ਪਿਓਰ ਵੈਰਾਈਟੀ ਆ ਗਈ ਹੈ, ਪਿਓਰ ਖੀਮ ਖਾਬ ਦੇ ਸੂਟ ਆ ਗਏ ਨੇ ਬਾਈ ਬਾਈ ਸੌ ਵਾਲੇ,
ਆਹ ਦੇਖੋ, ਗਿਆਰਾਂ ਗਿਆਰਾਂ ਸੌ ਰੁਪਏ ਚ।
ਗਿਆਰਾਂ ਗਿਆਰਾਂ ਸੌ ਦੀ ਰੇਂਜ 'ਚ। ਹੋਰ ਭਾਜੀ, ਇਹਦੇ ਵਿੱਚ ਕਲਰ ਡਿਜ਼ਾਈਨ?
ਕਲਰ ਮੈਂ ਕਿਹਾ ਨਿਗਾਹ ਮਾਰੋ, ਸੜਕ ਬਣਾ ਰੱਖੀ ਹੈ ਸੂਟਾਂ ਦੀ ਭਾਜੀ, ਸੜਕ। ਆਹ ਦੇਖੋ, ਨਿਗਾਹ ਮਾਰੋ ਯਾਰ ਇੱਕ ਵਾਰੀ।
ਵਾਹ ਜੀ ਵਾਹ, ਕਲਰ ਹੀ ਬਹੁਤ ਸੋਹਣੇ ਸੋਹਣੇ ਹੈ ਜੀ। ਚਾਹੇ ਤੁਸੀਂ ਬਣਾਓ ਪਲਾਜੋ ਸੂਟ, ਚਾਹੇ ਬਣਾਓ ਅਚਕਨ ਸਟਾਈਲ, ਚਾਹੇ ਬਣਾਓ ਸ਼ਰਟ।
ਭਾਜੀ ਅਨਾਰਕਲੀ ਬਣੇਗੀ, ਡਰੈਸ ਬਣੇਗੀ, ਲਹਿੰਗਾ ਚੋਲੀ ਬਣੇਗੀ, ਜੋ ਮਰਜ਼ੀ ਬਣਾ ਸਕਦੇ। ਅੱਧੇ ਰੇਟਾਂ ਦੇਣ ਜਾ ਰਿਹਾ ਗਿਆਰਾਂ ਸੌ ਰੁਪਏ ਦਾ ਸੂਟ, ਗਿਆਰਾਂ ਸੌ ਰੁਪਏ ਦਾ ਸੂਟ ਦੇ ਰਿਹਾ। ਕਿੱਥੇ ਨਹੀਂ ਮਿਲਣਾ ਵੀਰੇ, ਇਹ ਮਿਲੂਗਾ ਗੋਠੀ ਵਾਲਿਆਂ ਦੇ। ਪਿਓਰ ਖੀਮ ਖਾਂਗ ਦਾ ਸੂਟ ਗਿਆਰਾਂ ਸੌ ਦਾ ਵੀਰ ਜੀ, ਗਿਆਰਾਂ ਸੌ ਰੁਪਏ ਦਾ।
Matching suit ਆਲ ਓਵਰ ਪੰਜ ਮੀਟਰ ਆਲ ਓਵਰ ਸੂਟ ਮਿਲ ਰਿਹਾ ਜੀ ਗਿਆਰਾਂ ਸੌ ਦਾ, ਪੰਜ ਮੀਟਰ ਆਲ ਓਵਰ।
all over ਪੰਜ ਮੀਟਰ।
ਮੈਚਿੰਗ ਨਹੀਂ ਹੈਗਾ, ਪਲੇਨ ਸਲਵਾਰ ਨਹੀਂ ਲੱਗੀ ਹੈਗੀ, ਆਲ ਓਵਰ ਸੂਟ ਹੈ ਜੀ।
ਇੱਕ ਗੱਲ ਹੋਰ ਕਹਾਂ ਭਾਜੀ, ਜੇ ਕਿਸੇ ਕਸਟਮਰ ਨੂੰ ਸ਼ਰਟ ਦੀ ਲੋੜ ਹੈ, ਸ਼ਰਟ ਹੀ ਮਿਲੇਗੀ ਸਾਢੇ ਪੰਜ ਸੌ ਰੁਪਏ ਦੀ।
ਹਾਂਜੀ, ਉਹ ਕੀ ਗੱਲ ਕਰਦੇ ਹੋ ਭਾਜੀ?
ਗਿਆਰਾਂ ਸੌ ਦਾ ਸੂਟ ਹੈ, ਸਾਢੇ ਪੰਜ ਸੌ ਰੁਪਏ ਦੀ ਸ਼ਰਟ ਹੈ ਭਾਜੀ।
ਉਹ ਮੈਂ ਕਿਹਾ ਰਹਿਣ ਦੋ ਮਜ਼ਾਕ ਕਰਨ ਨੂੰ।
ਨਹੀਂ ਮਜ਼ਾਕ ਨਹੀਂ ਭਾਜੀ, ਸਹੀ ਗੱਲ ਹੈ, ਸਾਢੇ ਪੰਜ ਸੌ ਸ਼ਰਟ ਹੈ ਭਾਜੀ।
ਲਓ ਜੀ, ਸ਼ਰਟਾਂ ਵੀ ਕਟਾ ਕੇ ਲਿਜਾ ਸਕਦੇ ਹੋ ਤੁਸੀਂ ਸਾਢੇ ਪੰਜ ਪੰਜ ਸੌ ਦੀਆਂ। ਗਿਆਰਾਂ ਸੌ ਦਾ ਸੂਟ ਹੈ ਬਾਈ ਬਾਈ ਸੌ ਵਾਲੇ। ਇਹ ਜੇ ਤੁਸੀਂ ਬਾਜ਼ਾਰ 'ਚ ਖਰੀਦਦੇ ਹੋ, ਗਰੰਟੀ ਕਰਦਾ ਪੰਜ ਸੌ ਰੁਪਏ ਮੀਟਰ ਤੋਂ ਘੱਟ ਨਹੀਂ ਮਿਲਦਾ।
ਮੀਟਰ ਪੰਜ ਸੌ ਮੀਟਰੋਂ ਘੱਟ ਨਹੀਂ ਮਿਲਣਾ, ਜਿੱਥੇ ਮਰਜ਼ੀ ਟਰਾਈ ਕਰ ਲਿਓ, ਗੋਠੀਆਂ ਮਿਲੂਗਾ ਗਿਆਰਾਂ ਸੌ ਦਾ ਸੂਟ, ਸਾਢੇ ਪੰਜ ਸੌ ਸ਼ਰਟ। ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ, ਬਹੁਤ ਘੱਟ ਰੇਟਾਂ ਤੇ। ਡਿਜ਼ਾਈਨ ਇੰਨੇ ਹੈ, ਤੁਹਾਡਾ ਮਨ ਖੁਸ਼ ਹੋ ਜਾਊਗਾ। ਕਲਰ ਇੰਨੇ ਹੈ, ਤੁਹਾਡਾ ਮਨ। ਕਲਰ ਦਿਖਾਓ ਭਾਜੀ, ਆਹ ਕਲਰ ਹਰ ਭਾਜੀ
ਦਿਖਾ ਦਿਓ ਭਾਜੀ, ਮਰਾ ਦਿਓ ਨਿਗਾਹ ਇੱਕ ਵਾਰੀ ਸਾਰੇ ਰੰਗਾਂ ਤੇ, ਸਾਰੇ ਡਿਜ਼ਾਈਨਾਂ ਤੇ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਸਾਰੇ ਕਲਰ ਚਾਰਟ ਦੇਖ ਰਹੇ ਹੋ, ਬਹੁਤ ਹੀ ਪਿਆਰੇ ਕਲਰ ਚਾਰਟ ਤੇ ਸੋਹਣੇ ਕਲਰ ਚਾਰਟ ਹੈ। ਐਦਾਂ ਲੱਗਦਾ ਜੀ ਜਿਵੇਂ ਸੂਟਾਂ ਦੀ ਸੜਕ ਬਣਾਈ ਰੱਖੀ ਹੋਵੇ।
ਬਣਾ ਰੱਖੀ ਹੈ ਭਾਜੀ। ਗਿਆਰਾਂ ਸੌ ਦਾ ਸੂਟ ਹੈ, ਸਾਢੇ ਪੰਜ ਸੌ ਦੀ ਸ਼ਰਟ ਹੈ ਭਾਜੀ।
ਹਾਂਜੀ ਪ੍ਰਦੀਪ ਜੀ, ਅੱਜ ਕੀ ਲੈ ਕੇ ਆਏ ਹੋ ਨਵਾਂ?
ਹਾਂਜੀ ਬਾਈ ਜੀ, ਭਾਜੀ ਸਿਪਲੀ ਵਰਕ ਲੈ ਕੇ ਆਇਆ ਕਰੇਬ ਦੇ ਉੱਪਰ, ਉਹ ਵੀ ਕਰੇਬ ਦੇ ਉੱਪਰ ਸਿਪਲੀ ਵਰਕ ਲੈ ਕੇ ਆਇਆ।
ਅੱਛਾ ਜੀ।
ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਮੈਂ ਕਹਿੰਦਾ ਡਿਫਰੈਂਟ ਚੀਜ਼ ਹੈ, ਬਿਲਕੁਲ ਹਟ ਕੇ ਚੀਜ਼ ਹੈ ਨਾ। ਚੀਜ਼ ਨਿਗਾਹ ਮਾਰਨਾ, A class piece, fancy item, party wear item, lehenga choli, ਹਲਦੀ ਦੇ ਪਾਣਾ, ਜਾਗੋ ਤੇ ਪਾਣਾ, ਬਿਲਕੁਲ ਲੇਟੈਸਟ ਤੇ ਬਿਲਕੁਲ ਫੈਂਸੀ ਆਈਟਮ ਭਾਜੀ। ਇਹ ਆਲ ਓਵਰ ਸੂਟ ਹੈ ਵੀਰ ਜੀ, ਆਲ ਓਵਰ ਸੂਟ ਹੈ ਵੀਰ ਜੀ। ਸ਼ਰਟ ਵੀ ਮਿਲੂਗੀ, ਸੂਟ ਵੀ ਮਿਲੂ ਭਾਜੀ। ਜੇ ਕੱਲੀ ਕੋਈ ਭੈਣ ਭਾਈ ਨੂੰ ਸ਼ਰਟ ਦੀ ਲੋੜ ਹੈ, ਸ਼ਰਟ ਹੀ ਮਿਲੇਗੀ ਤੇ ਸੂਟ ਹੀ ਮਿਲੇਗਾ। ਉਹ ਕਲਰ ਇੰਨੇ ਸੋਹਣੇ ਨਾ ਭਾਜੀ, ਆਹ ਦੇਖੋ ਬਲੈਕ, ਇਹ ਬਲੈਕ, ਠੀਕ ਹੈ ਭਾਜੀ, ਜਾਮਨੀ, ਰਾਣੀ, ਪੀਕੌਕ,
ਤੇ ਉਹ ਵਾਈਟ।
ਆਫ ਵਾਈਟ, ਪੰਜ ਕਲਰਾਂ ਦਾ ਸੈੱਟ ਆਇਆ। ਸਿਪਲੀ ਦਾ ਵਰਕ ਹੈ, ਬਹੁਤ ਹੀ ਸ਼ਾਨਦਾਰ ਵਰਕ ਹੈ। ਅਗਰ ਤੁਸੀਂ ਜਾਗੋ ਤੇ ਪਾਣਾ ਪਾਣਾ ਹਲਦੀ ਤੇ, ਮੇਰੇ ਤੋਂ ਕੱਲੀ ਸ਼ਰਟ ਵੀ ਲੈ ਸਕਦੇ ਹੋ। ਅਗਰ ਬਣਾਉਣਾ ਹੈ ਲਹਿੰਗਾ ਚੋਲੀ ਤੇ ਆਹ ਚੀਜ਼ ਲੈ ਕੇ ਆਓ। ਅਗਰ ਬਣਾਉਣੀ ਹੈ ਡਰੈਸ, ਆਹ ਚੀਜ਼ ਲੈ ਕੇ ਆਓ। ਫੈਂਸੀ ਆਈਟਮ ਹੈ, ਪਾਰਟੀ ਵੇਅਰ ਆਈਟਮ ਹੈ, ਬਹੁਤ ਸ਼ਾਨਦਾਰ ਆਰਟੀਕਲ ਹੈ। ਇਹ ਪੰਜ ਮੀਟਰ ਸੂਟ ਆਲ ਓਵਰ ਹੈ ਜੀ। ਆਲ ਓਵਰ ਸੂਟ ਮਿਲੂਗਾ ਤੁਹਾਨੂੰ ਬਿਆਲੀ ਸੌ ਰੁਪਏ ਦਾ ਪੰਜ ਮੀਟਰ ਭਾਜੀ, ਪਿਓਰ ਕਰੇਪ ਦੇ ਉੱਪਰ। ਪਿਓਰ ਕਰੇਪ ਦੇ ਉੱਪਰ ਮਿਲੂਗਾ ਬਿਆਲੀ ਸੌ ਰੁਪਏ ਦਾ ਸੂਟ ਤੇ ਸ਼ਰਟ ਮਿਲੂਗੀ ਇੱਕੀ ਸੌ ਰੁਪਏ ਦੀ। ਤੁਹਾਡੇ ਕੋਲੋਂ ਕੋਈ ਬੋਟਮ ਪਈ ਹੈ ਤੇ ਮੇਰੇ ਤੋਂ ਸ਼ਰਟ ਮੈਚ ਕਰਕੇ ਲਓ ਭਾਜੀ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ, ਬਹੁਤ ਹੀ ਸਮਾਰਟ ਡਿਜ਼ਾਈਨ ਹੈ, ਬਿਲਕੁਲ ਲੇਟੈਸਟ ਚੀਜ਼ ਹੈ, ਬਿਲਕੁਲ ਬਹੁਤ ਸ਼ਾਨਦਾਰ ਚੀਜ਼ ਹੈ। ਅੱਜ ਜੋ ਤੁਹਾਨੂੰ ਡਿਜ਼ਾਈਨ ਦਿਖਾਣਾ, ਇਹ ਸਾਰੇ ਇੱਕ ਤਰੀਕ ਵਾਲੇ ਡਿਜ਼ਾਈਨ ਨੇ ਭਾਜੀ, ਇੱਕ ਤਰੀਕ ਵਾਲੇ, ਇੱਕ ਤਰੀਕ ਦਾ ਡਿਜ਼ਾਈਨ ਹੈ ਭਾਜੀ। ਵੀਡੀਓ ਅੱਛੀ ਲੱਗੀ ਜਾਂ ਡਿਜ਼ਾਈਨ ਅੱਛਾ ਲੱਗਿਆ ਜਾਂ ਕਲਰ ਅੱਛਾ ਲੱਗਿਆ, ਸ਼ੇਅਰ।
ਵੀਰ ਜੀ, ਰੋਕ ਲਓ ਕੈਮਰਾ, ਰੋਕ ਲਓ, ਸਟਾਪ ਕਰ ਲਓ ਇੱਕ ਜਗ੍ਹਾ ਤੇ। ਬਹੁਤ ਹੀ ਸੋਹਣੀ ਆਈਟਮ ਦਿਖਾ ਰਹੇ ਆਪਾਂ। ਆ ਭਾਜੀ ਮੇਰੇ ਕੋਲੇ ਪੰਜ ਪੰਜ ਮੀਟਰ ਕਰੇਬ ਦੇ ਉੱਤੇ ਬਹੁਤ ਹੀ ਸੋਹਣੇ ਕਨਸੈਪਟ ਆਏ ਆ। ਚਾਹੇ ਬਣਾਓ ਲਹਿੰਗਾ ਚੋਲੀ, ਚਾਹੇ ਬਣਾਓ ਸ਼ਰਟਾਂ ਤੇ ਚਾਹੇ ਬਣਾਓ ਜਾਗੋ ਦਾ ਸੂਟ। ਇਹ ਭਾਜੀ ਮੇਰੇ ਕੋਲੇ ਮਿਲਣਾ ਪੈਂਤੀ ਸੌ ਰੁਪਏ ਦਾ ਪੂਰਾ ਪੰਜ ਮੀਟਰ, ਪੰਜ ਮੀਟਰ ਸੂਟ ਮਿਲਣਾ ਪੈਂਤੀ ਸੌ ਦਾ। ਔਰ ਸ਼ਰਟ ਵੀ ਲਿਜਾ ਸਕਦੇ ਹੋ, ਸਾਢੇ ਸਤਾਰਾਂ ਸੌ ਦੀ ਸ਼ਰਟ ਮਿਲ ਜਾਣੀ ਹੈ। ਕਲਰ ਡਿਜ਼ਾਈਨ ਦੇਖੋ ਜੀ, ਨਵੇਂ ਨਵੇਂ ਕਲਰ ਡਿਜ਼ਾਈਨ, ਅਲੱਗ-ਅਲੱਗ ਕਲਰ ਡਿਜ਼ਾਈਨ। ਇਹ ਨਹੀਂ ਕਿ ਇੱਕ ਨਾਲ ਦੀ ਡਿਜ਼ਾਈਨਿੰਗ, ਇੱਕ ਨਾਲ ਦੇ ਕਲਰ ਹੋਣਗੇ, ਸਾਰਾ ਕੁਝ ਡਿਫਰੈਂਟ। ਆਪਣੇ ਘਰੇ ਜਾਗੋ ਦਾ ਫੰਕਸ਼ਨ ਰੱਖਿਆ, ਮਹਿੰਦੀ ਦਾ, ਹਲਦੀ ਦਾ, ਕਿਸੇ ਵੀ ਚੀਜ਼ ਲਈ ਤੁਸੀਂ ਇਹਨੂੰ ਮੋਡੀਫਾਈ ਕਰਕੇ ਤਿਆਰ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ। ਇੰਸਟਾਗ੍ਰਾਮ ਤੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਦੇਖਦੇ ਆ ਰੈਡੀ ਕੀਤੇ ਹੋਏ, ਉਹ ਵਾਲੇ ਮਟੀਰੀਅਲ ਹੈ ਵੀਰੇ ਇਹ।
ਪ੍ਰਦੀਪ ਜੀ, ਸਹੀ ਗੱਲ ਹੈ ਇਹ?
ਬਿਲਕੁਲ ਸਹੀ ਗੱਲ ਹੈ ਭਾਜੀ, ਬਿਲਕੁਲ ਸਹੀ ਗੱਲ ਹੈ, ਸਹੀ ਹੈ, ਸਹੀ ਹੈ ਗੱਲ ਬਿਲਕੁਲ।
ਸਹੀ ਹੈ, ਸਹੀ ਹੈ, ਇੱਥੇ ਹੀ ਮਿਲੂਗਾ।
ਜੋ ਰੈਡੀਮੇਡ ਆ ਰਹੇ ਨਾ ਬਣ ਕੇ ਡਰੈਸਾਂ ਆ ਰਹੀਆਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਦੇ ਅਨਾਰਕਲੀ ਸੂਟ ਆ ਰਿਹਾ ਹੈ ਜਾਂ ਲਹਿੰਗਾ ਚੋਲੀ ਆ ਰਿਹਾ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਆ ਰਹੇ ਭਾਜੀ ਡਰੈਸਾਂ ਇਸ ਤਰ੍ਹਾਂ ਦੀਆਂ।
ਬਿਲਕੁਲ ਜੀ ਬਿਲਕੁਲ, ਮੈਂ ਕਿਹਾ
ਅੱਛਾ
ਤੁਸੀਂ ਇੰਸਟਾਗ੍ਰਾਮ ਚੈੱਕ ਕਰੋ, ਸੇਮ ਚੀਜ਼ਾਂ ਮਿਲਣਗੀਆਂ, ਕੋਈ ਫਰਕ ਨਹੀਂ ਹੋਏਗਾ। ਬਸ ਕੀ ਹੈ, ਤੋਂ ਤਰੀਕੇ ਨਾਲ ਬਣਾਈ ਹੋਣੀ ਹੈ ਆਪ, ਤੁਸੀਂ ਆਪ ਤਰੀਕੇ ਨਾਲ ਬਣਾਓ, ਤੁਸੀਂ ਮਾਸਟਰ ਹੋ, ਕਾਰੀਗਰ ਹੋ, ਬਹੁਤ ਵਧੀਆ ਜੀ। ਇਹ ਜਿਹੀ ਗੱਲ ਨਹੀਂ ਹੈ, ਸਾਡੇ ਕੋਲ ਆਪ ਤਿਆਰ ਕਰ ਸਕਦੇ ਹੋ। ਮੇਰੀ ਭੈਣਾਂ ਜਿਹੜੇ ਸਿਲਾਈ ਦਾ ਕੰਮ ਕਰਦੀਆਂ, ਆਪ ਤਿਆਰ ਕਰ ਸਕਦੇ ਹੋ।
ਖੁਦ ਰੈਡੀ ਕਰਾਓ ਵੀਰੇ, ਖੁਦ ਨਾਰਮਲ ਰੇਂਜ ਚ ਲੈ ਜਾਓ।
ਹਾਂ, ਇਹ ਦੋ ਡਿਜ਼ਾਈਨ। ਇਹ ਕੀ ਰੇਟ ਆ ਭਾਜੀ?
ਇਹ ਹੈਗਾ ਜੀ ਪੈਂਤੀ ਸੌ ਵਾਲਾ ਸਾਢੇ ਸਤਾਰਾਂ ਸੌ, ਕੱਲੀ ਸ਼ਰਟ ਸਾਢੇ ਸਤਾਰਾਂ ਸੌ ਦੀ, ਸੂਟ ਪੈਂਤੀ ਸੌ ਦਾ।
ਕੱਲੀ ਸ਼ਰਟ ਜੀ। ਆਹ ਹੈਗਾ
ਇਹ ਹੈਗਾ ਜੀ ਬਿਆਲੀ ਸੌ ਦਾ ਤੇ ਸ਼ਰਟ ਮਿਲੇਗੀ ਇੱਕੀ ਸੌ ਦੀ।
ਇੱਕੀ ਸੌ ਰੁਪਏ ਦੀ ਜੀ। ਦੇਖ, ਇਹ ਇੱਕੀ ਸੌ ਦੀ ਸ਼ਰਟ, ਅੰਬੀ ਵਾਲਾ ਪ੍ਰਿੰਟ ਜੀ।
ਅੱਛਾ, ਆ ਇੱਕੀ ਸੌ ਦੀ ਸ਼ਰਟ ਹੈ
ਇੱਕ, ਦੋ, ਤਿੰਨ, ਚਾਰ, ਪੰਜ ਕਲਰਾਂ ਸੈੱਟ ਆ ਭਾਜੀ।
ਤੇ ਆ ਵਾਲਾ।
ਤੇ ਇਹ ਭਾਜੀ ਸਾਢੇ ਸਤਾਰਾਂ ਸੌ ਦੀ ਸ਼ਰਟ, ਪੈਂਤੀ ਸੌ ਦਾ ਸੂਟ। ਕਲਰ ਇਹਦੇ ਚ ਬੜੇ ਨੇ, ਡਿਜ਼ਾਈਨ ਬਹੁਤ ਸੋਹਣਾ ਹੈ। ਆ ਦੇਖੋ, ਆ ਡੋਲੀ ਵਾਲਾ, ਠੀਕ ਹੈ, ਕਢੋਲੀ ਵਾਲਾ, ਐਲੀਫੈਂਟ ਵਾਲਾ, ਸਾਰੀਆਂ ਚੀਜ਼ਾਂ ਬਣੀਆਂ। ਬਹੁਤ ਸੋਹਣੀ ਆਈਟਮ ਬਣਦੀ ਹੈ ਜਾਗੋ ਵਾਸਤੇ, ਹਲਦੀ ਵਾਸਤੇ, ਮਹਿੰਦੀ ਵਾਸਤੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਜਿਹੜੀਆਂ ਮੇਰੀਆਂ ਭੈਣਾਂ ਖੁਦ ਤਿਆਰ ਕਰਵਾਉਣਾ ਚਾਹੁੰਦੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਜੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਹੈ, ਜਾਂ ਤੁਹਾਨੂੰ ਡਿਜ਼ਾਈਨ ਅੱਛਾ ਲੱਗਿਆ ਜਾਂ ਵੀਡੀਓ ਅੱਛੀ ਲੱਗੀ, ਕੋਈ ਵੀ ਚੀਜ਼ ਅੱਛੀ ਲੱਗੀ, ਪ੍ਰਿੰਟ ਅੱਛਾ ਲੱਗਿਆ ਜਾਂ ਤੁਹਾਨੂੰ ਕਲਰ ਅੱਛਾ ਲੱਗਿਆ, ਕੋਈ ਵੀ ਚੀਜ਼ ਅੱਛੀ ਲੱਗੀ।
ਜੀ ਹੁਣ ਕੀ ਨਵਾਂ ਲੈ ਕੇ ਆਏ ਹੋ?
ਭਾਜੀ ਗੋਠੀ ਵਾਲੇ, ਗੋਠੀ ਵਾਲੇ ਹਮੇਸ਼ਾ ਡੇਲੀ ਨਵੇਂ ਧਮਾਕੇ ਕਰਦੇ ਆ।
ਅੱਜ ਕੀ ਨਵਾਂ ਲੈ ਕੇ ਆਏ ਹੋ?
ਅੱਜ ਇੱਕ ਤਰੀਕ ਹੈ ਭਾਜੀ, ਕੁਝ ਸਪੈਸ਼ਲ ਆਈਟਮ ਲੈ ਕੇ ਆਇਆ ਮੈਂ ਥੋੜਾ ਖੀਂਗ ਖਾਂਗ ਪਿਓਰ।
ਅੱਛਾ।
ਪਿਓਰ ਖੀਂਗ ਖਾਂਗ ਹੈ, ਜੋ ਮਰਜ਼ੀ ਬਣਾ ਸਕਦੇ ਹੋ। ਸਾਹਿਲ ਜੀ, ਦੱਸੋ ਕੀ ਸ਼ੂ ਬਣਾ ਸਕਦੇ ਆਪਾਂ?
ਬਿਲਕੁਲ ਜੀ ਬਿਲਕੁਲ। ਆ ਜਿਹੜਾ ਮਟੀਰੀਅਲ ਦੇ ਵਿੱਚ ਆਉਂਦਾ ਆਪਣੇ ਕੋਲੇ, ਠੀਕ ਹੈ, ਪੰਜ ਮੀਟਰ ਦੀ ਲੈਂਥ ਆਉਂਦੀ ਹੈ। ਇਹਦੇ ਵਿੱਚ ਵੀਰੇ ਤੁਸੀਂ palazzo pant, skirt, plain shirt ਨਾਲ ਸਕਰਟ, ਪਲੇਨ ਪਲਾਜ਼ੋ ਨਾਲ ਸ਼ਰਟ ਰੈਡੀਮੇਡ, ਠੀਕ ਹੈ ਜੀ। ਅਗਰ ਇਹਦਾ ਪਲਾਜ਼ੋ ਬਣਾਉਣਾ ਹੈ ਤਾਂ ਪਲੇਨ ਸ਼ਰਟ ਬਣਾ ਸਕਦੇ ਹੋ। ਬਹੁਤ ਸਟਾਈਲ ਬਣਦੇ ਆ ਜੀ, ਸ਼ੇਰਵਾਨੀ ਅੱਜ ਕੱਲ, ਸ਼ਰਾਰਾ।
ਸ਼ੇਰਵਾਨੀ ਬਣਦੀ ਹੈ ਭਾਜੀ, ਇਹਦੀ ਜਾਕਟ ਬਣਾ ਸਕਦੇ ਹੋ ਜੈਂਟਸ, ਲੇਡੀਜ਼ ਬਣਾ ਸਕਦੇ ਹੋ, ਲੇਡੀਜ਼ ਪਲਾਜੋ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਗਰਾਰਾ ਬਣਾ ਸਕਦੇ ਹੋ, ਸ਼ਰਟ ਬਣਾ ਸਕਦੇ ਹੋ, ਸਕਿਨ ਨਾਲ ਮੈਚਿੰਗ ਕਰਕੇ ਜਿਹੜੀ ਮਰਜ਼ੀ ਆਈਟਮ ਬਣਾ ਸਕਦੇ ਹੋ ਭਾਜੀ। ਇਹਦਾ ਰੇਟ ਬਾਜ਼ਾਰ 'ਚ ਵਿਕ ਰਿਹਾ ਪੰਜ ਸੌ ਰੁਪਏ ਮੀਟਰ, ਛੇ ਸੌ ਰੁਪਏ ਮੀਟਰ ਭਾਜੀ। ਹਾਂ, ਸੂੜਾ ਦੀ ਗੱਲ ਕਰ ਰਹੇ ਆਹ ਵਾਲੇ ਆਰਟੀਕਲ ਤੇ ਆਪਾਂ ਦੇ ਰਹੇ ਭਾਜੀ ਛੱਬੀ ਸੌ ਵਾਲਾ ਆਰਟੀਕਲ ਸਿਰਫ ਤੇਰਾਂ ਸੌ
ਆਹ ਵਾਲਾ। ਅੱਛਾ।
ਤੇਰਾਂ ਸੌ ਦਾ।
ਰੁਪਏ 'ਚ। ਤੇ ਭਾਜੀ ਡਿਜ਼ਾਈਨ ਵੀ ਹੈਗੇ ਇਹਦੇ,
ਮੈਂ ਕਿਹਾ ਜਮਾ ਭਾਜੀ, ਬਹੁਤ ਸੋਹਣੇ ਸੋਹਣੇ। ਬਲੈਕ ਇਹਦਾ ਬੇਸ ਰਹਿਣ ਵਾਲਾ ਹੈ। ਜਿਹੜੀ ਇਹਦੀ ਪ੍ਰਿੰਟਿੰਗ ਹੈ ਭਾਜੀ, ਉਹ ਪ੍ਰਿੰਟਿੰਗ ਬਿਲਕੁਲ ਅਲੱਗ-ਅਲੱਗ ਆਏਗੀ। ਆ ਦੇਖੋ, ਇਹ ਸਾਰੇ ਡਿਜ਼ਾਈਨ ਹੈ ਪ੍ਰਿੰਟਿੰਗ ਦੇ ਵਿੱਚ।
ਸਾਰੇ ਡਿਜ਼ਾਈਨ ਨਵੇਂ ਲੈ ਕੇ ਆਏ ਭਾਜੀ। ਆ ਲਓ, ਡਿਜ਼ਾਈਨ ਚੈੱਕ ਕਰੋ ਪਹਿਲਾਂ ਨਹੀਂ ਬਿਲਕੁਲ।
ਲਓ ਭਾਜੀ, ਇਹ ਸਾਰੇ ਡਿਜ਼ਾਈਨ।
ਤੇਰਾਂ ਸੌ ਰੁਪਏ ਦਾ ਸੂਟ ਹੈਗਾ, ਸ਼ਰਟ ਹੈ ਜੀ?
ਤੇਰਾਂ ਸੌ ਰੁਪਏ ਦਾ ਪੰਜ ਮੀਟਰ ਸੂਟ ਦਵਾਂਗੇ ਵੀਰ, ਪੰਜ ਮੀਟਰ।
ਸ਼ਰਟ ਸਿਰਫ ਸਾਢੇ ਸਾਢੇ ਛੇ ਮੀਟਰ ਦੀ ਹੈ।
ਜੇ ਸ਼ਰਟ ਲੈਣੀ ਹੈ, ਜਿਵੇਂ ਭਾਜੀ ਕਹਿ ਰਹੇ ਆ, ਸਾਢੇ ਛੇ ਸੌ ਰੁਪਏ ਦੀ ਸ਼ਰਟ ਹੈ, ਢਾਈ ਮੀਟਰ ਦੀ, ਜੋ ਮਰਜ਼ੀ ਬਣਾ ਸਕਦੇ ਹੋ।
ਅੱਛਾ।
ਆਰਟੀਕਲ ਐਡਾ ਪਿਆਰਾ ਆਰਟੀਕਲ ਹੈ ਨਾ, ਮੈਂ ਥੋੜਾ ਮਨ ਖੁਸ਼ ਹੋ ਜਾਊਗਾ ਜਰਾ। ਆਹ ਦੇਖੋ ਭਾਜੀ, ਡਿਜ਼ਾਈਨ ਦੇਖੋ ਪਹਿਲਾਂ ਤੁਸੀਂ।
ਡਿਜ਼ਾਈਨ ਦਿਖਾਵਾਂ?
ਇਹ ਜਿਹੜੀ ਬੁਣਤੀ ਹੈ ਨਾ ਭਾਜੀ, ਇਹ ਵੀਵਿੰਗ ਦੇ ਅੰਦਰ ਹੈ ਭਾਜੀ।
ਹੂੰ।
ਇਹਨੂੰ ਉਲਟਾ ਪੁਲਟਾ ਕਰਕੇ ਬਣਾ ਸਕਦੇ ਕੰਟਰਾਸਟ ਆਪਾਂ ਉਲਟਾ ਪੁਲਟਾ ਵੀ ਕਰਕੇ ਬਣਾ ਸਕਦੇ ਆ ਭਾਜੀ।
ਅੱਛਾ।
ਇਹਨੂੰ ਅਧਾਈ ਭਾਜੀ, ਉਲਟਾ ਪੁਲਟਾ ਵੀ ਬਣਾ ਸਕਦੇ ਆ ਭਾਜੀ।
ਲਓ ਜੀ ਲਓ, ਆਹ ਦੇਖੋ।
ਬਹੁਤ ਸੋਹਣਾ ਆਰਟੀਕਲ ਆਇਆ ਬਿਲਕੁਲ ਡਿਫ- ਹਾਂ,
ਔਰ ਸ਼ੇਡਡ ਹੈ, ਸ਼ੇਡਡ ਹੈ, ਡਬਲ ਕ੍ਰੋਸ ਸ਼ੇਡ ਦੇ ਵਿੱਚ ਹੈ। ਬਹੁਤ ਸੋਹਣੀਆਂ ਅਚਕਨਾਂ ਬਣਦੀਆਂ।
ਭਾਜੀ, ਕਲਰ ਕਿਹੜਾ ਇਹ?
ਇਹ ਭਾਜੀ ਕਾਰਬਨ ਬਲੈਕ ਹੈ ਭਾਜੀ, ਕਾਰਬਨ ਬਲੈਕ ਪਿਓਰ ਖੀਨ ਖਾਨ, ਪਿਓਰ ਬਨਾਰਸੀ ਵੀ ਕਹਿ ਸਕਦੇ ਹੋ, ਪਿਓਰ ਖੀਨ ਖਾਨ ਵੀ ਕਹਿ ਸਕਦੇ ਹੋ। ਆਰਟੀਕਲ ਬਹੁਤ ਪਿਆਰਾ, ਛੱਬੀ ਸੌ ਵਾਲਾ ਆਰਟੀਕਲ ਮਿਲਣ ਜਾ ਰਿਹਾ ਪੰਜਾਹ ਪਰਸੈਂਟ ਡਿਸਕਾਊਂਟ ਤੇ, ਸਿਰਫ ਤੇਰਾਂ ਸੌ ਰੁਪਏ ਦਾ ਆਰਟੀਕਲ ਹੈ। ਬਿਲਕੁਲ ਨਵੀਂ ਚੀਜ਼ ਹੈ, ਬਿਲਕੁਲ ਹਟ ਕੇ ਚੀਜ਼ ਹੈ, ਪੰਜਾਹ ਪਰਸੈਂਟ ਡਿਸਕਾਊਂਟ ਹੈ ਭਾਜੀ। ਵੀਡੀਓ ਅੱਛੀ ਲੱਗੀ,
ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਧੰਨਵਾਦ।
ਬਹੁਤ ਸ਼ਾਨਦਾਰ ਦੇਵ ਕਸਟਮਰਾਂ ਵਾਸਤੇ ਨਵੀਂ ਚੀਜ਼ ਲੈ ਕੇ ਆਏ ਭਾਜੀ।
ਸ਼ਾਨਦਾਰ। ਅੱਛਾ।
ਆਹ ਦੇਖੋ, ਪਿਓਰ ਖੱਡੀ ਦਾ ਮਾਲ ਹੈ, ਖੀਂਗ ਖਾਂਗ ਲੈ ਕੇ ਆਏ ਭਾਜੀ। ਖੱਡੀ ਦਾ ਖੱਡੀ ਦਾ ਮਾਲ ਹੈ, ਪਿਓਰ ਖੀਂਗ ਖਾਂਗ ਦੇ ਉੱਪਰ ਭਾਜੀ। ਆਰਟੀਕਲ ਬਹੁਤ ਪਿਆਰਾ ਹੈ, ਜਰਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ, ਬਿਲਕੁਲ ਡਿਫਰੈਂਟ, ਬਿਲਕੁਲ ਹਟ ਕੇ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਸ਼ਾਨਦਾਰ ਭਾਜੀ।
ਬਿਲਕੁਲ ਜੀ ਬਿਲਕੁਲ, ਜਿਵੇਂ ਕਿ ਕਹਿ ਰਹੇ ਨੇ, ਬਹੁਤ ਸ਼ਾਨਦਾਰ ਆਈਟਮ ਹੈ ਵਾਕਈ ਹੀ। ਆ ਦੇਖੋ, ਅਚਕਨ ਬਣਾਓ, ਸ਼ਰਾਰਾ, ਗਰਾਰਾ, ਪਲਾਜੋ, ਜੋ ਮਰਜ਼ੀ ਤੁਸੀਂ ਇਹਦਾ ਕੈਰੀ ਕਰ ਸਕਦੇ ਹੋ। ਇਹ ਮਟੀਰੀਅਲ ਦਿੱਤਾ ਹੋਇਆ ਜੀ ਆਪਾਂ ਨੂੰ, ਪੰਜ ਮੀਟਰ ਮਟੀਰੀਅਲ ਹੈ। ਸ਼ਰਟ ਵੀ ਲੈ ਸਕਦੇ ਹੋ, ਪੰਜ ਮੀਟਰ ਵੀ ਲੈ ਸਕਦੇ ਹੋ ਤੇ ਕਲਰ ਡਿਜ਼ਾਈਨ ਬੜੇ ਸੋਹਣੇ ਸੋਹਣੇ ਦਿਖਾਵਾਂਗੇ।
ਇੰਨੇ ਸੋਹਣੇ ਡਿਜ਼ਾਈਨ ਹੈ, ਤੁਹਾਡਾ ਮਨ ਖੁਸ਼ ਹੋ ਜਾਊਗਾ। ਕੱਲੀ ਸ਼ਰਟ ਹੀ ਮਿਲੇਗੀ, ਪੰਜ ਮੀਟਰ ਸੂਟ ਹੀ ਮਿਲੇਗਾ। ਡਰੈਸ ਬਣਾ ਸਕਦੇ ਹੋ, ਲਹਿੰਗਾ ਚੋਲੀ ਬਣਾ ਸਕਦੇ ਹੋ। ਆਰਟੀਕਲ ਬਹੁਤ ਪਿਆਰਾ ਹੈ। ਆਹ ਦੇਖੋ, ਆਹ ਬੈਕ ਸਾਈਡ ਹੈ, ਇਹ ਖੀਂਗ ਖਾਂਗ ਦੀ ਨਿਸ਼ਾਨੀ ਭਾਜੀ।
ਆਹ ਖੀਂਗ ਖਾਂਗ ਦੀ ਨਿਸ਼ਾਨੀ ਹੈ ਭਾਜੀ, ਆਹ ਖੀਂਗ ਖਾਂਗ ਦੀ ਨਿਸ਼ਾਨੀ ਹੈ ਮੈਡਮ ਜੀ, ਆਹ ਖੀਂਗ ਖਾਂਗ ਦੀ ਨਿਸ਼ਾਨੀ ਹੈ ਮੈਡਮ ਜੀ। ਬਹੁਤ ਹੀ ਪਿਆਰਾ ਭਾਜੀ, ਕਲਰ ਵੀ ਹੈਗੇ ਨੇ।
ਬਿਲਕੁਲ ਜੀ, ਕਲਰ ਡਿਜ਼ਾਈਨ ਬਹੁਤ ਹੈ ਜੀ। ਆ ਦੇਖੋ, ਆ ਇਹਦੇ ਕਲਰ ਡਿਜ਼ਾਈਨ ਆਉਣਗੇ ਵੀਰੇ। ਆ ਲੋ, ਆ ਕਲਰ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ। ਸ਼ਰਟ ਬਣਾਓ, ਪਲਾਜੋ ਬਣਾਓ, ਸ਼ਰਾਰਾ ਬਣਾਓ, ਜੋ ਮਰਜ਼ੀ ਬਣਾ ਸਕਦੇ ਹੋ।
ਲੋ ਜੀ, ਬਣਾ ਜੋ ਮਰਜ਼ੀ ਸਕਦੇ ਹੋ। ਆਰਟੀਕਲ ਭਾਜੀ ਬਿਆਲੀ ਸੌ ਰੁਪਏ ਪੰਜ ਮੀਟਰ ਜੀ।
ਬਿਲਕੁਲ ਜੀ, ਬਿਲਕੁਲ ਭਾਜੀ। ਇਹਦੇ ਵਿੱਚ ਦੋ ਤਰ੍ਹਾਂ ਦੇ ਕਨਸੈਪਟ ਹੈਗੇ, ਬਿਆਲੀ ਸੌ ਦਾ ਵੀ ਹੈ, ਇੱਕ ਆਹ ਕਨਸੈਪਟ ਵੀ ਹੈ। ਠੀਕ ਹੈ ਜੀ, ਆਹ ਦੋਨੇ ਕਨਸੈਪਟ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੇ। ਆਪਾਂ ਰੇਟ ਚੈੱਕ ਕਰਦੇ ਆਂ। ਆ ਦੇਖੋ, ਆ ਲੱਗਿਆ ਭਾਜੀ ਰੇਟ ਪੈਂਤੀ ਸੌ।
ਪੈਂਤੀ ਸੌ ਰੁਪਏ ਦਾ ਜੀ।
ਦੋ ਕਨਸੈਪਟ ਹੈ ਭਾਜੀ, ਇੱਕ ਆ ਬਿਆਲੀ ਸੌ ਵਾਲਾ ਹੈ, ਠੀਕ ਹੈ ਜੀ, ਜਿਹਦਾ ਅੱਧੀ ਸ਼ਰਟ ਮਿਲੇਗੀ ਇੱਕੀ ਸੌ ਦੀ।
ਠੀਕ ਹੈ ਭਾਜੀ, ਠੀਕ ਹੈ ਭਾਜੀ, ਇੱਕੀ ਸੌ ਰੁਪਏ ਦੀ।
ਆ ਹੈ ਪੈਂਤੀ ਸੌ ਦਾ, ਜਿਹਦੀ ਅੱਧੀ ਸ਼ਰਟ ਮਿਲੇਗੀ ਸਾਢੇ ਸਤਾਰਾਂ ਸੌ ਦੀ।
ਯਾਨੀ ਕਿ ਦੋ ਡਿਜ਼ਾਈਨ ਬਣ ਕੇ ਆਏ ਨੇ ਆਪਣੇ ਕੋਲ, ਪੈਂਤੀ ਸੌ ਰੁਪਏ ਦਾ ਪੰਜ ਮੀਟਰ, ਇੱਕ ਬਿਆਲੀ ਸੌ ਦਾ ਪੰਜ ਮੀਟਰ ਹੈ। ਉੱਪਰ ਰੇਟ ਲੱਗਿਆ, ਟੈਗ ਲੱਗਿਆ ਹੋਇਆ ਪੈਂਤੀ ਸੌ ਦਾ, ਬਿਆਲੀ ਸੌ ਰੁਪਏ ਦੀ।
ਬਿਲਕੁਲ ਜੀ, ਬਿਲਕੁਲ ਜੀ,
ਜਿਹੜਾ ਵੀ ਕਸਟਮਰ ਨੂੰ ਚੰਗਾ ਲੱਗੇ ਉਹ ਲੈ ਕੇ ਜਾ ਸਕਦਾ ਹੈ।
ਬਿਲਕੁਲ ਭਾਜੀ, ਬਿਲਕੁਲ ਇਹੀ ਗੱਲ ਹੈ।
ਇਹ ਆਪਣੇ ਅੱਧੇ ਰੇਟ ਹੈ ਭਾਜੀ।
ਮੈਂ ਕਿਹਾ ਬਿਲਕੁਲ ਪੰਜਾਹ ਪਰਸੈਂਟ। ਆ ਦੇਖੋ, ਇਹ ਭਾਜੀ Gothi World Wide, ਧੋਬੀ ਬਾਜ਼ਾਰ, ਬਠਿੰਡਾ ਮੇਨ ਬਾਜ਼ਾਰ ਦੇ ਵਿੱਚ ਗੋਠੀ ਵਾਲੇ ਮਸ਼ਹੂਰ ਹੈ।
ਆਪਣੀ ਸ਼ੌਪ ਕਿੱਥੇ ਪੈਂਦੀ ਹੈ ਭਾਜੀ?
ਤੁਹਾਨੂੰ ਬਾਜ਼ਾਰ ਦੇ ਵਿੱਚ ਵੜਦੇ ਹੀ ਪਤਾ ਲੱਗ ਜਾਣਾ, ਵੱਡਾ ਬੋਰਡ ਲੱਗਿਆ ਆਪਣਾ।
ਅੱਛਾ ਜੀ, ਤੇ ਉਹ ਆਪਣੇ ਆਪੋਜ਼ਿਟ ਕੀ ਹੈ ਭਾਜੀ?
ਤੇ ਆਪਣੇ ਆਪੋਜ਼ਿਟ ਸਹਾਰਾ ਜਨ ਸੇਵਾ ਸਦਭਾਵਨਾ ਚੌਂਕ ਹੈ ਨੇੜੇ, ਇਧਰੋਂ ਸਟੇਸ਼ਨ ਕੰਨੀ ਆਉਣੇ ਹੈ।
ਅੱਛਾ ਹਾਂਜੀ, ਬੈਕ ਸਾਈਡ ਤੇ ਜੀ।
ਬੈਕ ਸਾਈਡ ਤੇ ਹਾਥੀ ਵਾਲਾ ਮੰਦਿਰ ਹੈ ਜੀ। ਠੀਕ ਹੈ ਜੀ, ਗੋਲਡ ਕੀ ਆ ਗਈ, ਇੱਧਰ ਆਰਿਆ ਸਮਾਜ ਚੌਂਕ ਆ ਗਿਆ।
ਠੀਕ ਹੈ ਜੀ, ਗੋਲਡਿੱਗੀ ਆ ਗਈ, ਇੱਧਰ ਆਰੀਆ ਸਮਾਜ ਚੌਕ ਆ ਗਿਆ। ਸ਼ਹਿਰ ਦੇ ਵਿੱਚ ਦੁਕਾਨ ਹੈ ਜੀ, ਕਿੱਥੇ ਜਾਣ ਦੀ ਲੋੜ ਨਹੀਂ। ਸ਼ਹਿਰ ਦੇ ਵਿੱਚ ਦੁਕਾਨ ਹੈ, ਵਿੱਚੇ ਵਿੱਚ ਧੋਬੀ ਬਾਜ਼ਾਰ ਦੇ ਵਿੱਚ ਦੁਕਾਨ ਹੈ, ਸਦਾਵਣਾ ਚੌਕ ਆਪੋਜ਼ਿਟ ਸਦਾਵਣਾ ਚੌਕ ਹੈ, ਆਪੋਜ਼ਿਟ ਹਾਥੀ ਵਾਲਾ ਮੰਦਿਰ ਹੈ, ਆਪੋਜ਼ਿਟ ਆਰੀਆ ਸਮਾਜ ਚੌਕ ਹੈ, ਆਪੋਜ਼ਿਟ ਸਟੇਸ਼ਨ ਹੈ ਭਾਜੀ। ਸਟੇਸ਼ਨ ਤੋਂ ਸਿਰਫ ਦੋ ਮਿੰਟ ਦਾ ਰਸਤਾ ਹੈ ਜੀ ਪੈਦਲ।
ਪੈਦਲ।
ਗੋਠੀ ਵਰਲਡ ਵਾਈਡ ਦਾ ਸਟੇਸ਼ਨ ਤੋਂ ਦੋ ਮਿੰਟ ਦਾ ਰਸਤਾ ਹੈ।
ਬਿਲਕੁਲ ਜੀ, ਬਿਲਕੁਲ
ਜੇ ਕਿਸੇ ਨੂੰ ਸਮਝ ਨਹੀਂ ਆਉਂਦੀ, ਸਾਡਾ ਫੋਨ ਨੰਬਰ ਚੱਲ ਰਿਹਾ ਹੈ, ਫੋਨ ਤੇ ਕਨੈਕਟ ਕਰ ਸਕਦੇ ਹੋ। ਸਾਡਾ ਲੜਕਾ ਤੁਹਾਨੂੰ ਆ ਕੇ ਲੈ ਕੇ ਜਾਊਗਾ ਜੀ।
ਲੈ ਜਾਏਗਾ।
ਤੇ ਤੁਹਾਡੇ ਘਰੇ ਫੰਕਸ਼ਨ ਹੈ, ਤੁਸੀਂ ਆ ਰਹੇ ਹੋ, ਤੁਹਾਨੂੰ ਸ਼ਹਿਰ 'ਚ ਕੋਈ ਦਿੱਕਤ ਆਉਂਦੀ ਹੈ ਆਉਣ 'ਚ, ਜਾਂ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਜਾਂ ਤੁਹਾਨੂੰ ਦੁਕਾਨ ਨਹੀਂ ਲੱਭਦੀ, ਸਾਨੂੰ ਕਨੈਕਟ ਕਰੋ। ਸਾਡਾ ਬੰਦਾ ਤੁਹਾਨੂੰ ਖੁਦ ਨਾਲ ਲੈਣ ਵਾਸਤੇ ਆ ਜਾਊਗਾ ਗੋਠੀ ਵਰਲਡ ਵਾਸਤੇ ਭਾਜੀ।
ਬਿਲਕੁਲ ਜੀ, ਬਿਲਕੁਲ।